Nakodar ਨੇੜੇ ਵਾਪਰੇ ਦਿਲ ਦਹਿਲਾ ਦੇਣ ਵਾਲੇ ਹਾਦਸੇ 'ਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਕਨਵ ਦੇ ਤੌਰ ਤੇ ਹੋਈ ਹੈ। ਕਨਵ ਆਪਣੇ ਸਾਥੀ ਪ੍ਰਿੰਸ ਦੇ ਨਾਲ ਪੀਰ ਬਾਬਾ ਮੁਰਾਦ ਸ਼ਾਹ ਤੇ ਮੱਥਾ ਟੇਕ ਕੇ ਮੋਟਰਸਾਈਕਲ ਤੇ ਵਾਪਸ ਆ ਰਿਹਾ ਸੀ। Nakodar ਨੇੜੇ ਤੇਜ਼ ਰਫ਼ਤਾਰ bolero ਤੋਂ ਬਚਦੇ ਹੋਏ ਮੋਟਰਸਾਈਕਲ ਬੇਕਾਬੂ ਹੋ ਗਿਆ, ਜਿਸ ਕਾਰਨ ਕਨਵ ਸੜਕ ਤੇ ਵਿਚਾਲੇ ਡਿੱਗ ਪਿਆ ਅਤੇ ਦੂਸਰੇ ਪਾਸਿਓਂ ਆ ਰਿਹਾ truck ਉਸ ਨੂੰ ਕੁਚਲਦਾ ਹੋਇਆ ਅੱਗੇ ਨਿਕਲ ਗਿਆ।
ਜੀ ਅੱਗੇ bolero ਆ ਰਹੀ ਸੀਗੀ, ਬਹੁਤ ਤੇਜ਼ ਆ ਰਹੀ ਸੀਗੀ।
ਅੱਛਾ ਜੀ।
ਤੇ ਪਿੱਛੋਂ ਇਹ ਹੌਲੀ ਆ ਰਿਹਾ ਸੀ ਤੇ ਇਹਨੇ ਬ੍ਰੇਕ ਮਾਰੀ ਤੇ ਬ੍ਰੇਕ ਹੌਲੀ ਹੌਲੀ ਲੱਗੀ ਨਹੀਂ ਤੇ ਯਕਦਮ ਹੀ ਉਹ 'ਚ ਵੱਜਾ ਤੇ ਇੱਧਰ ਇਹ ਇੱਧਰ ਡਿੱਗ ਗਿਆ, ਮੈਂ ਇੱਧਰ ਡਿੱਗ ਗਿਆ ਤੇ ਫਿਰ truck ਉਧਰੋਂ ਆ ਕੇ ਮਤਲਬ ਕਿ।
ਮੌਕੇ ਤੇ ਪਹੁੰਚੀ Police ਨੇ ਅਣਪਛਾਤੇ truck ਚਾਲਕ ਅਤੇ bolero ਕਾਰ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਜਿਹੜਾ ਸੀ ਸੱਜੇ ਪਾਸੇ ਵਾਲਾ, ਉਹ ਉੱਤੋਂ ਦੀ truck ਲੰਘ ਗਿਆ ਯਕਦਮ।
ਅੱਛਾ ਜੀ।
truck ਵਾਲਾ truck ਭਜਾ ਕੇ ਲੈ ਗਿਆ।
ਤੇ truck ਵਾਲਾ ਫੜਿਆ ਗਿਆ ਜਾਂ bolero ਵਾਲਾ ਫੜਿਆ ਗਿਆ, ਕੋਈ ਫੜਿਆ ਗਿਆ ਇਹਨਾਂ ਚੋਂ?
ਨੇ ਦੋਨੇ ਦੋਨੇ ਭਜਾ ਕੇ ਲੈ ਗਿਆ ਮੌਕਾ ਤੋਂ।
ਤੇ ਅਹ, ਆਪਣੇ ਜਾਨੀ ਨੁਕਸਾਨ?
ਇੱਕ ਮਰ ਗਿਆ, ਦੂਜੇ ਦਾ ਬਚਾਇਆ।
ਕਨਮ ਕਨਮ ਮਰ ਗਿਆ। ਓਕੇ।
ਹਾਂਜੀ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਹੁਣ ਦੇਖੋ ਜੀ, ਪਰਚਾ ਦੇ ਰਹੇ ਇਹਨਾਂ ਤੇ।
ਇਸ ਦੌਰਾਨ ਐਂਬੂਲੈਂਸ ਦੇ ਦੇਰ ਨਾਲ ਪਹੁੰਚਣ ਤੇ ਲੋਕ ਕਾਫੀ ਨਾਰਾਜ਼ ਦਿਖੇ। ਮੌਕੇ ਤੇ ਮੌਜੂਦ ਲੋਕਾਂ ਨੇ ਹਾਦਸੇ ਦਾ ਕਾਰਨ ਟੁੱਟੀ ਹੋਈ ਸੜਕ ਨੂੰ ਵੀ ਦੱਸਿਆ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਤੁਰੰਤ ਇਸ ਸੜਕ ਨੂੰ ਠੀਕ ਕਰਨ ਦੀ ਮੰਗ ਕੀਤੀ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।